Fazilka ਦੇ ਹੜ੍ਹ ਪ੍ਰਭਾਵਿਤ ਖੇਤਰ ਪਿੰਡ ਰੇਤੇ ਵਾਲੀ ਭੈਣੀ ਵਿੱਚ ਅੱਜ ਸਵੇਰੇ ਇੱਕ ਵਿਅਕਤੀ ਨੂੰ ਸੱਪ ਨੇ ਕੱਟ ਲਿਆ, ਜਿਸ ਨੂੰ ਤੁਰੰਤ ਬਾਅਦ ਵਿੱਚ ਸਿਵਲ ਹਸਪੀਟਲ Fazilka ਦਾਖਲ ਕਰਵਾਇਆ ਗਿਆ। ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਮਦਨ ਘੋੜੇਲਾ। ਸੂਚਨਾ ਇਹ ਹੈ ਕਿ ਹੜ੍ਹ ਪ੍ਰਭਾਵਿਤ ਖੇਤਰ Fazilka ਦੇ ਪਿੰਡ ਰੇਤੇ ਵਾਲੀ ਭੈਣੀ ਵਿੱਚ ਅੱਜ ਰੇਤੇਵਾਲੀ ਦੇ ਨਿਵਾਸੀ ਫਕੀਰ ਚੰਦ ਨੂੰ ਸੱਪ ਨੇ ਕੱਟ ਲਿਆ। ਪ੍ਰਸ਼ਾਸਨ ਨੂੰ ਸੂਚਨਾ ਮਿਲਣ ਤੇ ਵਿਅਕਤੀ ਨੂੰ ਤੁਰੰਤ NDRF ਦੀ ਟੀਮ ਦੇ ਨਾਲ ਕਾਵਾਂਵਾਲੀ ਪੱਤਨ ਪੋਸਟ ਪੁਲ ਤੇ ਪਹੁੰਚਾਇਆ ਗਿਆ, ਜਿੱਥੋਂ ਤੁਰੰਤ ਸਿਵਲ ਹਸਪੀਟਲ ਦੀ ਐਂਬੂਲੈਂਸ ਨਾਲ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ। ਇਸ ਤੋਂ ਬਾਅਦ ਇਲਾਜ ਤੁਰੰਤ ਸ਼ੁਰੂ ਕੀਤਾ ਗਿਆ ਅਤੇ ਵੈਂਟੀਲੇਟਰ ਦੀ ਸੁਵਿਧਾ ਵਾਸਤੇ Fazilka ਦੇ ਇੱਕ ਨਿੱਜੀ ਹਸਪੀਟਲ ਵਿੱਚ ਮਰੀਜ਼ ਨੂੰ ਰੱਖਿਆ ਗਿਆ ਹੈ।
ਉਹ ਅੱਜ ਅ, ਪਿੰਡ ਰੇਤੇ ਵਾਲੀ ਭੈਣੀ ਤੋਂ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨੌਜਵਾਨ ਨੂੰ ਜਿਹੜਾ ਸੱਪ ਨੇ ਡੰਗ ਲਿਆ ਹੈ।
ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਿਵਲ ਜਾਣਕਾਰੀ ਦਿੰਦੇ ਹੋਏ Fazilka ਦੇ ਐਮਐਲਏ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਨੇ ਦੱਸਿਆ ਕਿ ਤੁਰੰਤ ਵਿਅਕਤੀ ਨੂੰ ਸੂਚਨਾ ਮਿਲਦੇ ਹੀ ਰੈਸਕਿਊ ਕੀਤਾ ਗਿਆ ਤੇ ਉਹਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ।
ਨਾਲ ਦੀ ਨਾਲ ਉੱਥੇ ਜਿਹੜੀਆਂ ਬੋਟਸ ਭੇਜੀਆਂ ਗਈਆਂ। ਉਸ ਤੋਂ ਬਾਅਦ ਐਂਬੂਲੈਂਸ ਉੱਥੇ ਮੌਜੂਦ ਹੀ ਸੀ ਔਰ ਐਂਬੂਲੈਂਸ ਲਾਹੀ ਰਾਹੀਂ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਦਾ ਟਰੀਟਮੈਂਟ ਸ਼ੁਰੂ ਕੀਤਾ ਗਿਆ।
ਉਸ ਦੀ ਹਾਲਤ ਫਿਲਹਾਲ ਖਤਰੇ ਤੋਂ ਬਾਹਰ ਬਤਾਈ ਜਾ ਰਹੀ ਹੈ।
ਔਰ ਜਿਵੇਂ ਡਾਕਟਰਸ ਕਹਿ ਰਹੇ ਸੀਗੇ, ਜਦੋਂ ਉਹਨੂੰ ਲੈ ਕੇ ਆਏ ਤਾਂ ਬਿਲਕੁਲ ਹੀ ਜਿਹੜਾ ਜ਼ੀਰੋ ਪਰਸੈਂਟ ਲੱਗ ਰਿਹਾ ਸੀ, ਪਰ doctor ਨੇ ਆਪਦਾ ਪੂਰਾ ਜ਼ੋਰ ਲਗਾਇਆ ਔਰ ਹੁਣ ਜਿਹੜੀ ਉਹਦੀ ਹਾਲਤ ਸਹੀ ਹੋਈ ਹੈ।
Fazilka ਦੇ ਐਸਐਮਓ ਡਾਕਟਰ ਰੋਹਿਤ ਗੋਇਲ ਨੇ ਵੀ ਬਤਾਇਆ, sorry civil surgeon doctor Rohit Goyal ਨੇ ਵੀ ਬਤਾਇਆ ਕਿ ਜਦੋਂ ਮਰੀਜ਼ ਨੂੰ ਲਿਆਂਦਾ ਗਿਆ ਸੀ, ਹਾਲਤ ਕਾਫੀ ਨਾਜ਼ੁਕ ਸੀ, ਪਰ ਹੁਣ ਉਹ ਖਤਰੇ ਤੋਂ ਬਾਹਰ ਹੈ।
ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜੋ ਨੌਜਵਾਨ ਜਿਨ੍ਹਾਂ ਨੂੰ ਸੱਪ ਨੇ ਡੰਗਿਆ, ਪਰਮਾਤਮਾ ਉਹਨਾਂ ਨੂੰ ਜਲਦੀ ਤੰਦਰੁਸਤ ਕਰਨ।
ਫਿਰ ਵੀ ਚੌਵੀ ਘੰਟੇ ਕਾਫੀ ਕ੍ਰੂਸ਼ਲ ਹੈ ਤੇ ਨਜ਼ਰ ਬਣਾਈ ਹੋਈ ਹੈ। ਪੂਰੀ ਜਾਣਕਾਰੀ Fazilka ਦੇ ਐਮਐਲਏ ਨਰਿੰਦਰਪਾਲ ਸਿੰਘ ਸਵਨਾ ਨੇ ਮੀਡੀਆ ਨਾਲ ਸਾਂਝੀ ਕੀਤੀ।
ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਅਪੀਲ ਕਰਾਂਗਾ ਸਾਰੇ ਲੋਕਾਂ ਨੂੰ। ਉਹ ਅੱਜ ਅ, ਪਿੰਡ ਰੇਤੇ ਵਾਲੀ ਭੈਣੀ ਤੋਂ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨੌਜਵਾਨ ਨੂੰ ਜਿਹੜਾ ਸੱਪ ਨੇ ਡੰਗ ਲਿਆ ਹੈ। ਤਾਂ ਨਾਲ ਦੀ ਨਾਲ ਉੱਥੇ ਜਿਹੜੀਆਂ ਬੋਟਸ ਭੇਜੀਆਂ ਗਈਆਂ, ਉਸ ਤੋਂ ਬਾਅਦ ਐਂਬੂਲੈਂਸ ਉੱਥੇ ਮੌਜੂਦ ਹੀ ਸੀ ਔਰ ਐਂਬੂਲੈਂਸ ਲਾਹੀ ਰਾਹੀਂ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਦਾ ਟਰੀਟਮੈਂਟ ਸ਼ੁਰੂ ਕੀਤਾ ਗਿਆ। ਔਰ ਜਿਵੇਂ ਡਾਕਟਰਸ ਕਹਿ ਰਹੇ ਸੀਗੇ, ਜਦੋਂ ਉਹਨੂੰ ਲੈ ਕੇ ਆਏ ਤਾਂ ਬਿਲਕੁਲ ਹੀ ਜਿਹੜਾ ਜ਼ੀਰੋ ਪਰਸੈਂਟ ਲੱਗ ਰਿਹਾ ਸੀ, ਪਰ ਡਾਕਟਰ ਨੇ ਆਪਦਾ ਪੂਰਾ ਜ਼ੋਰ ਲਗਾਇਆ ਔਰ ਹੁਣ ਜਿਹੜੀ ਉਹਦੀ ਹਾਲਤ ਅੱਗੇ ਨਾਲੋਂ ਥੋੜ੍ਹੀ ਜਿਹੀ ਸਹੀ ਹੋਈ ਹੈ। ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜੋ ਨੌਜਵਾਨ ਜਿਨ੍ਹਾਂ ਨੂੰ ਸੱਪ ਨੇ ਡੰਗਿਆ, ਪਰਮਾਤਮਾ ਉਹਨਾਂ ਨੂੰ ਜਲਦੀ ਤੰਦਰੁਸਤ ਕਰਨ। ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਅਪੀਲ ਕਰਾਂਗਾ ਸਾਰੇ ਲੋਕਾਂ ਨੂੰ ਕਿ ਪਾਣੀ ਤੋਂ ਆਪਾਂ ਸਾਰੇ ਦੂਰ ਰਹੀਏ ਔਰ ਧਿਆਨ ਰੱਖੀਏ, ਕਿਉਂਕਿ ਜਦੋਂ ਇਹੋ ਜਿਹਾ ਪਾਣੀ ਹੁਣ ਆਇਆ ਹੋਇਆ ਤਾਂ ਇਹੋ ਜਿਹੇ ਕੀੜੇ, ਸੱਪ ਵਗੈਰਾ ਉਹ ਵੀ ਆਪਦੀ ਜਾਨ ਬਚਾਉਣ ਵਾਸਤੇ ਪਿੰਡਾਂ ਵੱਲ ਨੂੰ ਭੱਜ ਕੇ ਆਉਂਦੇ ਨੇ। ਤਾਂ ਆਪਾਂ ਸਾਰੇ ਜਿਹੜਾ ਸਤਰਕ ਰਹੀਏ, ਧਿਆਨ ਰੱਖੀਏ। ਔਰ ਮੈਂ ਜਿੰਨੇ ਵੀ ਸਾਡੇ ਸੇਵਾਦਾਰ ਵੀ ਆ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦਾ ਜ਼ਿਆਦਾ ਟਰੈਕਟਰ ਟਰਾਲੀ ਅੱਗੇ ਜਿਹੜੇ ਨਾਲ ਲੈ ਕੇ ਜਾਣ, ਕਿਉਂਕਿ ਰਸਤਾ ਵੀ ਬਲੋਕ ਹੋ ਜਾਂਦਾ ਹੈ। ਹੁਣ ਕਈ ਵਾਰ ਸਖਤੀ ਕਰਦੀ ਹੈ ਪ੍ਰਸ਼ਾਸਨ, ਤਾਂ ਉਹਦੇ ਵਿੱਚ ਵੇਖੋ ਤੁਸੀਂ ਵੀ ਗੁੱਸੇ ਹੁੰਦੇ ਹੋ, ਇਹਦੇ ਵਿੱਚ ਮਜਬੂਰੀ ਹੈ ਪ੍ਰਸ਼ਾਸਨ ਦੀ। ਅੱਜ ਜਿਵੇਂ ਅ, ਸਾਰਾ ਰਸਤਾ ਸਾਫ਼ ਕਰਵਾਇਆ ਹੋਇਆ ਸੀਗਾ। ਐਂਬੂਲੈਂਸ ਜਿਹੜੀ ਉੱਥੋਂ ਕ੍ਰੋਸ ਬੜੀ ਸ- ਆਸਾਨੀ ਨਾਲ ਹੋ ਗਈ, ਪੰਦਰਾਂ ਮਿੰਟ ਦੇ ਵਿੱਚ ਉੱਥੋਂ ਅ, ਕਾਵਾਂ ਵਾਲੀ ਪੁਲ ਤੋਂ ਹਸਪੀਟਲ ਤੱਕ ਪਹੁੰਚ ਗਈ। ਇਸੇ ਕਰਕੇ ਅਸੀਂ ਸਾਰਾ ਜਿਹੜਾ ਰਸਤਾ ਸਾਫ਼ ਕਰਵਾਉਂਦੇ ਆ, ਤਾਂ ਜਿਹੜਾ ਰਸਤਾ ਸਾਫ਼ ਹੋਵੇ, ਕੋਈ ਵੀ ਐਮਰਜੈਂਸੀ ਆਉਂਦੀ ਹੈ ਤਾਂ ਉਹਨੂੰ ਨਾਲ ਦੀ ਨਾਲ ਅਸੀਂ ਹਸਪੀਟਲ ਸ਼ਿਫਟ ਕਰਕੇ ਉਹਦਾ ਇਲਾਜ, ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਉਹਦਾ ਇਲਾਜ ਸ਼ੁਰੂ ਹੋ ਜੇ। ਤਾਂ ਇਹੀ ਮੇਰੀ ਬੇਨਤੀ ਹੈ ਸਾਰੇ ਲੋਕਾਂ ਨੂੰ, ਸਾਰੇ ਸਤਰਕ ਰਹਿਣ, ਆਪਦਾ ਧਿਆਨ ਰੱਖਣ। ਉਹ ਸਰਕਾਰ ਵੱਲੋਂ ਪ੍ਰੋਪਰ ਜਿਹੜਾ ਸਾਰੇ ਜੋ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ I M A doctors the association, ਉਹ ਸਾਰੇ ਜਿਹੜਾ ਅ, ਇਸ ਫਲੱਡ ਦੀ ਸਿਚੁਏਸ਼ਨ ਵਿੱਚ ਅ, ਸਰਕਾਰ ਦਾ ਸਾਥ ਦੇ ਰਹੇ ਨੇ। ਔਰ ਕਿਤੇ ਵੀ ਸਾਰੇ ਪ੍ਰਾਈਵੇਟ ਹਸਪੀਟਲ ਨੇ ਜਿਹੜੇ Fazilka ਦੇ ਸਾਰੇ ਡਾਕਟਰਸ ਨੇ, ਉਹ ਸਰਕਾਰ ਦੀ ਹੈਲਪ ਕਰ ਰਹੇ ਨੇ। ਜੋ ਵੀ ਫਲੱਡ ਰਿਲੇਟਡ ਕੋਈ ਇਹੋ ਜਿਹਾ ਇਸ਼ੂ ਆਉਂਦਾ ਹੈ, ਕੋਈ ਕਿਸੇ ਨੂੰ ਇਹੋ ਜਿਹੀ ਦਿੱਕਤ ਆਉਂਦੀ ਹੈ, ਤਾਂ ਸਾਰੇ ਹਸਪੀਟਲ ਬਿਲਕੁਲ ਫ੍ਰੀ ਇਲਾਜ ਕਰ ਰਹੇ ਨੇ। ਔਰ ਸਾਰੇ ਜਿੰਨੇ ਵੀ ਹੁਣ ਆਪਣੇ ਪ੍ਰਾਈਵੇਟ ਹਸਪੀਟਲ ਜਿੰਨੇ ਵੀ ਨੇ, ਸਾਰਿਆਂ ਵੱਲੋਂ ਜਿਹੜਾ ਫ੍ਰੀ ਇਲਾਜ ਕੀਤਾ ਜਾ ਰਿਹਾ ਹੈ। ਔਰ ਪ੍ਰਸ਼ਾਸਨ ਵੱਲੋਂ ਜਿਹੜਾ ਉਹਨਾਂ ਦਾ ਅ, ਜੋ ਵੀ ਕਿਤੇ ਕਿਤੇ ਵੀ ਅ, ਸਰ- ਆਪਣੇ ਪ੍ਰਾਈਵੇਟ ਹਸਪੀਟਲ ਨੂੰ ਮਦਦ ਦੀ ਲੋੜ ਪੈਂਦੀ, ਪ੍ਰਸ਼ਾਸਨ ਵੀ ਉਹਨਾਂ ਦੀ ਮਦਦ ਲਈ ਹਰ ਘੰਟੇ ਦੇ ਚੌਵੀ ਘੰਟੇ ਤਿਆਰ ਹੈ।
ਸਾਡੇ ਪੇਸ਼ੈਂਟ ਆਇਆ ਸੀ ਇੱਕ ਸਨੇਕ ਬਾਈਟ ਦਾ ਰੇਤੇ ਵਾਲੀ ਭੈਣੀ ਤੋਂ। ਉਹਨੂੰ ਅਸੀਂ ਇਮੀਡੀਏਟਲੀ ਐਂਬੂਲੈਂਸ ਤੋਂ ਸਾਡੇ ਸਿਵਲ ਹਸਪੀਟਲ ਸ਼ਿਫਟ ਕਰਤਾ ਸੀ। ਉੱਥੇ ਜਿਹੜਾ ਸਾਡੇ ਮੈਡੀਸਿਨ ਸਪੈਸ਼ਲਿਸਟ ਪਲੱਸ ਐਨਸਥੈਟਿਸਟ, ਉਹਨਾਂ ਨੇ ਸਾਰਾ ਉਹਦਾ ਟਰੀਟਮੈਂਟ ਕੀਤਾ ਤੇ ਉਸ ਤੋਂ ਬਾਅਦ ਵੈਂਟੀਲੇਟਰ ਕਰਕੇ ਅਸੀਂ ਇੱਥੇ ਭਾਨੂ ਹਸਪੀਟਲ 'ਚ ਸ਼ਿਫਟ ਕਰ ਦਿੱਤਾ। ਪੇਸ਼ੈਂਟ ਫਿਲਹਾਲ ਖਤਰੇ ਤੋਂ ਬਾਹਰ ਕਹਿ ਰਹੇ ਹੈ, ਪਰ ਆਪਾਂ ਨੂੰ ਚੌਵੀ ਘੰਟੇ ਜਿਹੜਾ ਉਹਦਾ ਵਿਜੀਲੈਂਟ ਰਹਿਣਾ ਪੈਂਦਾ। ਉਸ ਤੋਂ ਬਾਅਦ ਹੀ ਕੁਛ ਆਪਾਂ ਡਿਸਾਈਡ ਕਰ ਪਾਉਂਦੇ ਹਾਂ ਕਿ ਪੇਸ਼ੈਂਟ ਦੀ ਕੰਡੀਸ਼ਨ ਕਿਵੇਂ ਹੈ। ਫਿਲਹਾਲ ਉਹ ਅੱਗੇ ਨਾਲੋਂ ਬੈਟਰ ਹੈ ਜੀ। ਪਹਿਲਾਂ ਜਦੋਂ ਆਇਆ ਸੀ, ਉਦੋਂ ਬਸ ਹਾਰਟ ਵੀ ਰੁਕਿਆ ਹੋਇਆ ਸੀ, ਬਟ ਸਾਡੇ ਮੈਡੀਸਿਨ ਸਪੈਸ਼ਲਿਸਟ ਡਾਕਟਰ ਅਭਿਨਵ ਤੇ ਭੁਪੇਨ ਨੇ ਉਹਨਾਂ ਨੂੰ ਰਿਵਾਈਵ ਕੀਤਾ ਤੇ ਹੁਣ ਪੇਸ਼ੈਂਟ ਨੂੰ ਅਸੀਂ ਇੱਥੇ ਵੈਂਟੀਲੇਟਰ ਤੇ ਸ਼ਿਫਟ ਕਰਤਾ। ਤੇ ਜੋ ਵੀ ਇਸ ਪ੍ਰਾਈਵੇਟ, ਅਸੀਂ ਕੱਲ੍ਹ ਵੀ ਇਹਨਾਂ ਨਾਲ ਮੀਟਿੰਗ ਕੀਤੀ ਸੀ ਆਈਐਮਏ ਮੈਂਬਰਸ ਨਾਲ, ਉਹਨਾਂ ਨੇ ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਉਹ ਸਾਰਿਆਂ ਵੱਲੋਂ ਇਹ ਕਿਹਾ ਗਿਆ, ਜੋ ਵੀ ਫਲੱਡ ਰਿਲੇਟਡ ਪੇਸ਼ੈਂਟ ਆਉਂਦਾ, ਉਹਨੂੰ ਅਸੀਂ ਟਰੀਟਮੈਂਟ ਫ੍ਰੀ ਕਰਾਂਗੇ। ਜੇ ਕਿਤੇ ਵੀ ਲੋੜ ਪਈ ਤਾਂ ਅਸੀਂ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਸ ਚੀਜ਼ ਨੂੰ ਪੇ ਕਰ ਦਿਆਂਗੇ ਤੇ ਜੋ ਪੇਸ਼ੈਂਟ ਆਊਗਾ, ਉਹਦਾ ਟਰੀਟਮੈਂਟ ਫ੍ਰੀ ਹੈ ਬਿਲਕੁਲ।